ਅੱਜ ਸਰਕਾਰੀ ਸਕੂਲਾਂ ਦੇ, ਪ੍ਰਾਇਮਰੀ ਸਕੂਲਾਂ ਦੇ, ਪ੍ਰੀ ਪ੍ਰਾਇਮਰੀ ਸਕੂਲਾਂ ਦੇ ਬੱਚਿਆਂ ਨੂੰ ਟੈਬ ਦਿੱਤੇ ਜਾ ਰਹੇ ਆ, ਤਾਂ ਜੋ ਆਧੁਨਿਕਤਾ ਦੀ ਦੌੜ ਦੇ ਵਿੱਚ ਬੱਚੇ ਸਮੇਂ ਦੇ ਹਾਣੀ ਬਣ ਸਕਣ।
ਜਿਹੜੇ ਕਿ ਸਾਡੇ ਟੈਬਲੇਟ ਦਿੱਤੇ ਜਾ ਰਹੇ ਆ, ਇਹਨਾਂ ਦੇ ਜ਼ਰੀਏ ਸਾਡੇ ਬੱਚੇ ਆ ਜਿਹੜੀ ਨਵੀਂ ਟੈਕਨੋਲੋਜੀ ਦੇ ਨਾਲ ਜੁੜ ਕੇ ਸਮੇਂ ਦੇ ਹਾਣੀ ਬਣਨਗੇ, ਬੱਚਿਆਂ ਦਾ ਜਿਹੜਾ ਸਰਬਪੱਖੀ ਵਿਕਾਸ ਹੋਊਗਾ।
ਨੇ ਜਿਹੜੇ ਬੱਚਿਆਂ ਨੂੰ ਈ ਕੰਟੈਂਟ ਦੇ ਨਾਲ ਜੋੜਨ ਦੇ ਵਿੱਚ ਬਹੁਤ ਵਧੀਆ ਸਾਨੂੰ ਹੈਲਪ ਮਿਲੇਗੀ, ਤਾਂ ਕਿ ਹਰੇਕ ਟੀਚਰ ਜਿਵੇਂ ਜਿਵੇਂ ਲੋੜ ਹੋਏਗੀ ਤਾਂ ਉਹ ਟੈਬ ਦੇ ਨਾਲ ਕੰਮ ਕਰਵਾ ਸਕੇਗਾ।
सच होने की खातिर जो सपने कीमत मांगेंगे, जाग के रातें कीमत भर देना।
My name is Jashanpreet Kaur. ਜਿਹੜੇ ਅੱਜ ਸਾਨੂੰ ਟੈਬਲੇਟ ਮਿਲੇ ਹਨ, ਅਸੀਂ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਹਾਂ।
ਮੈਂ ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਸ ਕੰਮ ਦੇ ਲਈ ਅਸੀਂ ਤਹਿ ਦਿਲੋਂ ਕੈਪਟਨ ਸਾਹਿਬ ਤੇ ਬਾਕੀ ਸਾਰੇ ਜੋ ਸੀਨੀਅਰ ਵਿਭਾਗੀ ਉੱਚ ਅਧਿਕਾਰੀ ਨੇ, ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਪੜ੍ਹਾਈ ਦੇ ਵਿੱਚ ਉੱਤਮ ਪੁਲਾਂਘਾਂ ਪੱਟੇਗਾ। ਇਸ ਕਰਕੇ ਅਸੀਂ ਸਾਰਾ ਜ਼ਿਲ੍ਹਾ ਲੁਧਿਆਣਾ ਕੈਪਟਨ ਸਾਹਿਬ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ।